16 ਫਰਵਰੀ ਨੂੰ ਭਾਰਤ ਬੰਦ ਕਰਨ ਜਾ ਰਹੇ ਹੋ, ਫਿਰ ਤਾਂ ਤੁਹਾਨੂੰ ਵੀ ਕਹਿਣਗੇ ਕਿ ਇਹ ਭਾਰਤ ਬੰਦ ਕਰੇ ਤਾਂ ਦੇਸ਼ ਧਰੋਹੀ ਆ, ਇਹ ਦੇਸ਼ ਦੇ ਗਦਾਰ ਆ।
ਅਸੀਂ ਦੇਸ਼ ਧਰੋਹੀ ਆ, ਅਸੀਂ ਗੱਜ ਵੱਜ ਕੇ ਜਿਹੜੇ ਦੇਸ਼ ਧਰੋਹੀ ਆ। 50 ਸਾਲਾਂ 'ਚ ਬੇਰੁਜ਼ਗਾਰੀ ਦੇ ਰਿਕਾਰਡ ਟੁੱਟ ਗਏ ਔਰ ਨੌਕਰੀ ਕੀ ਦੇਣੀ ਆ, ਬੇਰੁਜ਼ਗਾਰੀ ਦੇ ਅੰਕੜੇ ਦੇਣੇ ਬੰਦ ਕਰਤੇ ਇਹਨਾਂ ਨੇ। ਕਿਸਾਨ ਦੇਸ਼ ਧਰੋਹੀ ਨੇ ਤੇ ਉਹ ਦੇਸ਼ ਭਗਤਾਂ ਨੀਰਵ ਮੋਦੀ ਵਰਗੇ, ਵਿਜੇ ਮਾਲੀਆ ਵਰਗੇ।
ਤੁਹਾਡੇ ਵਿੱਚੋਂ ਹੀ ਆਵਾਜ਼ ਆਈ ਸੀ, ਡੱਲੇਵਾਲ ਸਾਹਿਬ ਨੇ ਵੀ ਕਿਹਾ ਸੀ ਕਿ ਅਸੀਂ ਜਿੱਤ ਕੇ ਨਹੀਂ ਆਏ, ਸਾਨੂੰ ਹੋਰ ਬੈਠਣਾ ਚਾਹੀਦਾ ਸੀਗਾ। ਤਾਂ ਕੁਛ ਕੁ ਆਵਾਜ਼ਾਂ ਇਹ ਵੀ ਆ ਰਹੀਆਂ ਕਿ ਤੁਸੀਂ ਕਿਉਂ ਉਦੋਂ ਆ ਗਏ, ਕਿਉਂ ਭੱਜ ਕੇ ਆ ਗਏ, ਇੰਨੀ ਕਿੰਨੀ ਕੁ ਤੇਜ਼ੀ ਸੀ ਤੁਹਾਨੂੰ ਵਿੱਚੋਂ ਛੱਡ ਕੇ ਆ ਗਏ, ਹੁਣ ਫੇਰ ਬੰਦੇ ਇਕੱਠੇ ਕਰਕੇ ਤੁਸੀਂ ਫੇਰ ਬੰਦ ਕਰੋਗੇ।
ਜਿਹੜੇ ਬੰਦੇ ਇਹ ਕਹਿੰਦੇ ਆ ਕਿ 10 ਦਿਨ ਹੋਰ ਬੈਠਣ ਦੇ ਨਾਲ MSP ਮਿਲ ਜਾਣੀ ਸੀਗੀ, ਇਸ ਤੋਂ ਵੱਡੀ ਹਾਸੋਹੀਣੀ ਗੱਲ ਕੀ ਹੋਊਗੀ? ਉਹਨਾਂ ਨੂੰ ਕਿਹਨੇ ਕਿਹਾ ਸੀ ਵੀ ਅੱਜ ਤੋਂ 11ਵੇਂ ਦਿਨ ਤੁਹਾਨੂੰ MSP ਦੇਣੀ ਅਸੀਂ?
ਮੋਦੀ ਸਾਹਿਬ ਕਹਿ ਰਹੇ ਨਾ ਕਿ ਹਿੰਦੂ ਰਾਸ਼ਟਰ ਬਣਾਉਣਾ, ਕੀ ਲੱਗਦਾ ਕਿ ਸੱਚੀ ਮੁੱਚੀ ਜਿਹੜੇ ਹਿੰਦੂ ਲੋਕ ਆ ਬਹੁਤ ਖੁਸ਼ ਹੋ ਜਾਣਗੇ?
ਮੋਦੀ ਤਾਂ ਆਪਣੇ ਆਪ ਨੂੰ ਰਾਮ ਤੋਂ ਵੀ ਵੱਡਾ ਕਹਿ ਰਿਹਾ ਹੈਗਾ। ਉਹ ਤਾਂ ਕਹਿੰਦਾ ਕਿ ਰਾਮ ਨੂੰ ਅਸੀਂ ਲੈ ਕੇ ਆਏ ਆ। ਹਿੰਦੂ ਵੀਰਾਂ ਦੀ ਓਨੀ ਕੋਈ ਭਲਾਈ ਹੋਣੀ ਆ ਜਿੰਨੀ ਕੁ ਪੰਥ ਦੇ ਨਾਂ ਤੇ ਅਕਾਲੀ ਦਲ ਨੇ Punjab ਦੀ ਭਲਾਈ ਕੀਤੀ ਹੈਗੀ ਆ। ਜਿਹੜਾ ਕੋਈ ਆਗੂ ਇਹ ਕਹਿੰਦਾ ਕਿ ਕਣਕ 800 ਨੂੰ ਹੋ ਜਾਣੀ ਆ, ਕਣਕ ਦਾ ਰੇਟ ਡਾਊਨ ਹੋ ਜਾਣਾ, ਉਹਨੂੰ ਕਹ ਤੂੰ ਕੇਂਦਰ ਦਾ ਨੋਟੀਫਿਕੇਸ਼ਨ ਦਿਖਾ, ਉਹ ਦਿਖਾ ਵੀ ਕਿੱਥੇ ਕਿਹਾ ਕੇਂਦਰ ਨੇ। ਅਸਲ ਦੇ ਵਿੱਚ ਕੀ ਆ ਕਿ ਹਾਕਮ ਕੀ ਕਰਦਾ, ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਵਰਤ ਕੇ ਹੀ ਲੋਕਾਂ ਦੀ ਮੰਜੀ ਠੋਕਦਾ। ਇਸ ਕਰਕੇ ਜਿਹੜਾ ਇੱਥੇ ਜਿਹੜੇ ਧਰਮ ਦੇ ਰਾਜ ਦਾ ਸਥਾਪਿਤ ਕਰਨ ਦੀ ਗੱਲ ਕਰਦਾ, ਉਹ ਉਸ ਧਰਮ ਨੂੰ ਮੰਨਣ ਵਾਲਿਆਂ ਦੀ ਟਿਕਾ ਕੇ ਮੰਜੀ ਠੋਕਦਾ ਹੈਗਾ। ਜਦੋਂ ਸਿਆਸਤਦਾਨ ਲੋਕਾਂ ਦੇ ਮੁੱਦਿਆਂ ਤੋਂ ਭੱਜਣ ਲੱਗ ਜਾਣ ਤਾਂ ਇਹਦਾ ਮਤਲਬ ਕਿ ਉਹਨਾਂ ਕੋਲ ਲੋਕਾਂ ਦੇ ਲਈ ਕਰਨ ਲਈ ਕੁਝ ਨਹੀਂ ਹੈਗਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਟ੍ਰੇਡ ਯੂਨੀਅਨਾਂ ਵੱਲੋਂ 16 ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਤਾਂ ਇਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਆ। ਆਖਰ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨਾਂ ਨੇ ਫੇਰ ਭਾਰਤ ਬੰਦ ਸੱਦਾ ਕਿਉਂ ਦਿੱਤਾ? ਆਖਰ ਇਸ ਅੰਦੋਲਨ ਨਾਲ ਦੇਸ਼ ਨੂੰ ਕੀ ਮਿਲ ਸਕਦਾ, Punjab ਨੂੰ ਕੀ ਮਿਲ ਸਕਦਾ? ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਰਜਿੰਦਰ ਦੀਪ ਸਿੰਘ ਵਾਲਾ ਨੇ। ਰਜਿੰਦਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।
ਪਹਿਲਾ ਸਵਾਲ ਇਹੀ ਹੈ ਜੀ, ਜਦੋਂ ਸੋਚਦੇ ਹਾਂ ਕਿ ਭਾਰਤ ਬੰਦ ਦਾ ਸੱਦਾ ਦਿੱਤਾ 16 ਤਰੀਕ ਨੂੰ ਕਿਸਾਨ ਯੂਨੀਅਨਾਂ, ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ, ਸਵਾਲ ਇਹੀ ਬਣਦਾ ਪਹਿਲਾਂ ਤਾਂ ਕਿ ਭਾਰਤ ਬੰਦ ਦਾ ਸੱਦਾ ਕਿਉਂ ਦਿੱਤਾ? ਇਹ ਕਿਉਂ ਲੱਗਦਾ ਕਿ ਭਾਰਤ ਬੰਦ ਦਾ ਸੱਦਾ ਦੇਣਾ ਚਾਹੀਦਾ?
ਮੋਦੀ ਸਰਕਾਰ ਜਦੋਂ ਲੋਕਾਂ ਦੇ ਕਾਰੋਬਾਰ ਬੰਦ ਕਰਨਾ ਚਾਹੁੰਦੀ ਹੈ, ਲੋਕਾਂ ਦੀ ਖੇਤੀ ਬੰਦ ਕਰਨਾ ਚਾਹੁੰਦੀ ਹੈ, ਲੋਕਾਂ ਦੀ ਰੋਜੀ ਰੋਟੀ ਬੰਦ ਕਰਨਾ ਚਾਹੁੰਦੀ ਹੈ, ਲੋਕਾਂ ਦੀ ਜ਼ਿੰਦਗੀ ਨੂੰ ਵੀ ਬੰਦ ਕਰਨਾ ਚਾਹੁੰਦੀ ਹੈ, ਤਾਂ ਉਹ ਜ਼ਿੰਦਗੀ ਚੱਲਦੀ ਰੱਖਣ ਦੇ ਲਈ, ਰੋਜੀ ਰੋਟੀ ਚੱਲਦੀ ਰੱਖਣ ਦੇ ਲਈ ਉਹਦੇ ਖਿਲਾਫ, ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਹੈਗਾ ਅਸੀਂ 16 ਫਰਵਰੀ ਨੂੰ ਜਿਹੜਾ ਭਾਰਤ ਬੰਦ ਹੈਗੇ ਉਹ ਕਰਨ ਜਾ ਰਹੇ ਹਾਂ। ਔਰ ਇਹਦੇ ਚੋਂ ਅਸੀਂ ਇੱਕ ਗੱਲ ਬਿਲਕੁਲ ਸਾਫ਼ ਲੋਕਾਂ 'ਚ ਲਿਜਾ ਰਹੇ ਹਾਂ ਕਿ ਕੀ ਇਹ ਜਿਹੜਾ ਮੁਲਕ ਆ, ਜਦੋਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਤਾਂ 140 ਕਰੋੜ ਦਾ ਬਣ ਜਾਂਦਾ, ਤੇ ਜਦੋਂ ਸਰਕਾਰ ਬਣ ਜਾਂਦੀ ਆ ਉਦੋਂ ਇਹ ਪੰਜ ਚਾਰ ਬੰਦਿਆਂ ਦਾ ਹੀ ਕਿਉਂ ਰਹਿ ਜਾਂਦਾ? ਅੰਬਾਨੀ ਅਡਾਨੀ ਇਸ ਮੁਲਕ ਦੇ, ਜਿਹਨੂੰ ਲੱਗਦਾ ਕਿ ਦੋ ਹੀ ਨਾਗਰਿਕ ਆ ਜਿਨ੍ਹਾਂ ਨੂੰ ਪੂਰੀ ਆਜ਼ਾਦੀ ਆ ਲੋਕਾਂ ਦੀਆਂ ਜ਼ਮੀਨਾਂ ਖੋਹਣ ਦੀ, ਲੋਕਾਂ ਦੇ ਕਾਰੋਬਾਰ ਖੋਹਣ ਦੀ, ਤੇ ਦੋ ਬੰਦਿਆਂ ਕੋਲੇ ਪੂਰੀ ਆਜ਼ਾਦੀ ਆ, ਅਮਿਤ ਸ਼ਾਹ ਤੇ ਮੋਦੀ ਦੇ ਕੋਲੇ, ਕੁਛ ਵੀ ਮੁਲਕ ਦਾ ਲਟਾਉਣ ਦੀ। ਬਾਕੀ ਸਾਰੇ ਬੰਦਿਆਂ ਦੇ ਉੱਪਰ ਕਿਤੇ ਦੇਸ਼ ਧਰੋਹ ਦੇ ਪਰਚੇ ਆ, ਕੋਈ ਰਾਸ਼ਟਰ ਵਿਰੋਧੀ ਆ, ਕੋਈ ਦੇਸ਼ ਵਿਰੋਧੀ ਆ। ਜੇ ਕਿਸਾਨ ਅੰਦੋਲਨ ਕਰਦੇ ਆ, ਇਹ ਕਿਹਾ ਜਾਂਦਾ ਕਿ ਇਹ ਦੇਸ਼ ਵਿਰੋਧੀ ਅੰਦੋਲਨ ਆ। ਨਿਊਜ਼ ਕਲਿੱਕ ਵਾਲੀ FIR 'ਚ ਬਿਲਕੁਲ ਸਾਫ਼ ਤੌਰ ਤੇ ਉਹਨਾਂ ਨੇ ਲਿਖਿਆ। ਇਹਦਾ ਮਤਲਬ ਆ ਕਿ ਉਹ ਕੋਈ ਵੀ ਆਵਾਜ਼ ਜਿਹੜੀ ਆਪਣੀ ਜ਼ਿੰਦਗੀ, ਆਪਣੀ ਰੋਜੀ ਰੋਟੀ ਲਈ ਉੱਠਦੀ ਆ, ਉਹਨੂੰ ਉਹ ਕੁਚਲਣਾ ਚਾਹੁੰਦੇ ਆ, ਤੇ ਇਹਦੇ ਖਿਲਾਫ ਅਸੀਂ ਭਾਰਤ ਬੰਦ ਜਿਹੜਾ ਹੈਗਾ 16 ਫਰਵਰੀ ਨੂੰ ਉਹ ਕਰਨ ਜਾ ਰਹੇ ਹਾਂ।
ਇਹੀ ਸਵਾਲ ਫਿਰ, ਜਿਵੇਂ ਤੁਸੀਂ ਹੁਣ 16 ਫਰਵਰੀ ਨੂੰ ਭਾਰਤ ਬੰਦ ਕਰਨ ਜਾ ਰਹੇ ਹੋ, ਫਿਰ ਤਾਂ ਤੁਹਾਨੂੰ ਵੀ ਕਹਿਣਗੇ ਕਿ ਇਹ ਭਾਰਤ ਬੰਦ ਕਰ ਰਹੇ ਤਾਂ ਦੇਸ਼ ਧਰੋਹੀ ਆ, ਇਹ ਦੇਸ਼ ਦੇ ਗਦਾਰ ਆ, ਇਹ ਤਾਂ ਇਹਨਾਂ ਨੂੰ ਕੋਈ ਫੰਡਿੰਗ ਬਾਹਰੋਂ ਆਉਂਦੀ ਆ।
ਇਹ ਤਾਂ ਉਹਨਾਂ ਨੇ ਕਹਿੰਦੇ ਹੀ ਰਹਿਣਾ, ਪਰ ਮੈਨੂੰ ਇੱਕ ਗੱਲ ਦੱਸੇ ਮੋਦੀ, ਉਹਦੇ ਸਮਰਥਕ ਤੇ ਲੋਕ ਸੋਚਣ ਕਿ ਦੇਸ਼ ਧਰੋਹੀ ਕੌਣ ਆ ਤੇ ਦੇਸ਼ ਦਾ ਗਦਾਰ ਕੌਣ ਆ। ਇਸ ਮੁਲਕ ਦਾ ਜਲ, ਜੰਗਲ, ਜ਼ਮੀਨ ਜਿਹੜੇ ਉਹ ਕਾਰਪੋਰੇਟ ਘਰਾਣੇ ਨੂੰ ਦੇਣਾ ਚਾਹੁੰਦੇ ਆ, ਕਰੋੜਾਂ ਲੋਕਾਂ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਆ, ਕਰੋੜਾਂ ਲੋਕਾਂ ਨੂੰ ਬੇਰੁਜ਼ਗਾਰ ਭੁੱਖੇ ਮਾਰਨਾ ਚਾਹੁੰਦੇ ਆ, ਇਹ ਦੇਸ਼ ਭਗਤੀ ਆ? ਪਰਚੂਨ ਦੇ ਖੇਤਰ ਦੇ ਵਿੱਚ 25 ਕਰੋੜ ਲੋਕ ਲੱਗੇ ਹੋਏ ਆ, ਜਿਹਦੇ 'ਚ ਕੋਈ ਮਜ਼ਦੂਰ ਆ, ਛੋਟਾ ਕਿਸਾਨ ਆ ਜਿਹੜਾ ਸਮਾਨ ਪੈਦਾ ਕਰਦਾ, ਸ਼ਹਿਰੀ ਦੁਕਾਨਦਾਰ ਆ, ਛੋਟਾ ਵਪਾਰੀ ਆ, ਰੇਹੜੀ ਵਾਲਾ ਹੈਗਾ, ਢੋਆ ਢੁਆਈ ਵਾਲੇ ਆ। ਉਹ 25 ਕਰੋੜ ਲੋਕ ਜਿਹੜੇ ਪਰਚੂਨ ਦੇ ਕਾਰੋਬਾਰ 'ਚ ਲੱਗੇ ਹੋਏ ਆ। ਵੱਡੇ ਕਾਰਪੋਰੇਟ ਘਰਾਣਿਆਂ ਨੂੰ ਸ਼ਹਿਰਾਂ 'ਚ ਲਿਆ ਕੇ ਜਿਹੜੇ ਵੱਡੇ ਵੱਡੇ ਮਾਲਜ਼ ਖੋਲ੍ਹੇ ਜਾ ਰਹੇ ਆ, ਜਿੰਨੀ ਜਗ੍ਹਾ ਤੇ 400 ਦੁਕਾਨ ਹੁੰਦੀ ਆ, ਉਹ 400 ਦੁਕਾਨਦਾਰ ਆ ਤੇ ਫਿਰ ਉੱਥੇ ਕੰਮ ਕਰਨ ਵਾਲੇ ਵਰਕਰ ਆ, ਉੱਥੇ ਰੇਹੜੀਆਂ ਵਾਲੇ ਆ, ਉਹ ਹਜ਼ਾਰਾਂ ਲੋਕਾਂ ਦਾ ਰੁਜ਼ਗਾਰ ਬੰਦ ਕਰਕੇ ਇੱਕ ਸ਼ਾਪਿੰਗ ਮਾਲ ਖੁੱਲ੍ਹ ਜਾਂਦਾ, ਜਿਹਦੇ ਤਿੰਨ ਗੇਟ ਆ, ਤਿੰਨ ਸਿਕਿਉਰਿਟੀ ਵਾਲੇ ਆ, ਦੋ ਬਿੱਲ ਕੱਟਣ ਵਾਲੇ ਆ, ਤੇ ਰੇਹੜੀ ਜੀ ਦੇ ਦਿੰਦੇ, ਤੁਸੀਂ ਆਪਣਾ ਸਮਾਨ ਲੱਦੀ ਜਾਓ। ਜਿੱਥੋਂ 1000 2000 ਬੰਦਾ ਰੋਟੀ ਕਮਾ ਰਿਹਾ, ਉਹਦਾ ਰੁਜ਼ਗਾਰ ਖੋਹ ਕੇ ਉੱਥੇ ਪੰਜ ਬੰਦੇ ਆਪਣਾ ਧੰਦਾ ਚਲਾ ਰਹੇ ਆ। ਕੀ ਇਹ ਦੇਸ਼ ਭਗਤੀ ਆ? ਕਰੋੜਾਂ ਦੁਕਾਨਦਾਰਾਂ ਨੂੰ ਉਜਾੜਨਾ, ਤਬਾਹ ਕਰਨਾ, ਪਰਚੂਨ ਦਾ ਖੇਤਰ ਕਾਰਪੋਰੇਟ ਨੂੰ ਦੇਣਾ, ਕੀ ਇਹ ਦੇਸ਼ ਭਗਤੀ ਆ? ਜੇ ਇਹ ਦੇਸ਼ ਭਗਤੀ ਆ ਤੇ ਫਿਰ ਅਸੀਂ ਦੇਸ਼ ਧਰੋਹੀ ਆ। ਅਸੀਂ ਗੱਜ ਵੱਜ ਕੇ ਜਿਹੜੇ ਦੇਸ਼ ਧਰੋਹੀ ਆ, ਜਿਹੜੇ ਦੇਸ਼ ਨੂੰ ਵੇਚਣ ਦੀਆਂ ਗੱਲਾਂ ਕਰ ਰਹੇ ਆ, ਉਹਦੇ ਖਿਲਾਫ ਅਸੀਂ ਨਿੱਠ ਕੇ ਮੈਦਾਨ ਦੇ ਵਿੱਚ ਨਿੱਤਰੇ ਹੋਏ ਹੈਗੇ ਆ। ਹਿੱਟ ਐਂਡ ਰਨ ਲੈ ਆਉਂਦੇ ਹੈਗੇ ਆ। 1 ਕਰੋੜ ਡਰਾਈਵਰ ਜਿਹੜਾ ਹੈਗਾ ਵਪਾਰਕ ਵਹੀਕਲਾਂ ਤੇ ਕੰਮ ਕਰਦਾ, ਉਹਦੀ ਰੋਜੀ ਰੋਟੀ ਜਿਹੜੀ ਹੈਗੀ ਆ ਉਹ ਸੜਕਾਂ ਤੇ ਰਾਤਾਂ ਕੱਟ ਕੇ ਜਿਹੜੀ ਹੈਗੀ ਆ ਉਹ ਚੱਲਦੀ ਆ, ਤੇ ਹਿੱਟ ਐਂਡ ਰਨ ਲੈ ਆਂਦਾ। ਇਹਦਾ ਮਤਲਬ ਆ ਕਿ ਡਰਾਈਵਰ ਰਹਿਤ ਜਿਹੜੀ ਮਸ਼ੀਨਰੀ ਲਿਆਉਣੀ ਹੈਗੀ ਆ ਕਾਰਪੋਰੇਟ ਘਰਾਣਿਆਂ ਦੇ ਇਸ਼ਾਰੇ ਤੇ, ਕਰੋੜ ਬੰਦੇ ਨੂੰ ਡਰਾਈਵਰੀ ਤੋਂ ਬਾਹਰ ਕਰ ਦੋ, ਉਹਨੂੰ ਦਹਿਸ਼ਤ ਹੀ ਇੰਨੀ ਪਾਓ ਕਿ ਉਹ ਬੰਦਾ ਡਰਦਾ ਡਰਾਈਵਰੀ ਛੱਡ ਜੇ ਕਿ ਯਾਰ ਜੇ ਦੁਰਘਟਨਾ ਵਾਪਰ ਗਈ, ਜਿਹਨੂੰ ਕਹਿਣਾ ਹੀ ਦੁਰਘਟਨਾ ਹੈਗਾ, ਵੀ ਉਹਦੇ ਚੋਂ 10 ਸਾਲ ਦੀ ਕੈਦ ਆ, 7 ਲੱਖ ਜੁਰਮਾਨਾ ਹੈਗਾ, ਵੀ ਇਸ ਕਰਕੇ ਮੈਂ ਛੱਡ ਹੀ ਜਾਂਦਾ ਹੈਗਾ। ਡਰਾਈਵਰ ਹੈ ਤਾਂ ਮਸ਼ੀਨਰੀ ਲਿਆਉਣਾ ਚਾਹੁੰਦੇ ਆ, ਤੇ ਉਹ ਕਰੋੜ ਬੰਦਾ ਉਹ ਗਾਂਹ ਉਹਨਾਂ ਦੇ 5-5 6-6 ਪਰਿਵਾਰ ਦੇ ਜੀ। ਇਹ ਇੰਨੇ ਕਰੋੜਾਂ ਲੋਕਾਂ ਦੀ ਰੋਜੀ ਰੋਟੀ ਖੋਹਣ ਵਾਸਤੇ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਗਿਆ। ਕੀ ਇਹ ਦੇਸ਼ ਭਗਤੀ ਆ? ਤੇ ਇਹਦਾ ਵਿਰੋਧ ਕਰਨਾ ਦੇਸ਼ ਧਰੋਹੀ ਆ? ਫਿਰ ਅਸੀਂ ਦੇਸ਼ ਧਰੋਹੀ ਤਾਂ ਹੈਗੇ ਆ, ਕਿਉਂਕਿ ਅਸੀਂ ਇਹਨਾਂ ਦੀ ਹਰ ਜਿਹੜੀ ਇਹ ਦੇਸ਼ ਭਗਤੀ ਕਰਦੇ ਆ, ਜਿਹੜੀਆਂ ਕਰਤੂਤਾਂ ਕਰਦੇ ਆ ਦੇਸ਼ ਭਗਤੀ ਦੇ ਨਾਂ ਤੇ, ਰਾਸ਼ਟਰਵਾਦ ਦੇ ਨਾਂ ਤੇ, ਇਹਨਾਂ ਦੀ ਹਰ ਜਿਹੜੀ ਇਹਨਾਂ ਦੀ ਇਹ ਨਖਿੱਧ ਕਿਸਮ ਦਾ ਰਾਸ਼ਟਰਵਾਦ ਆ, ਨਖਿੱਧ ਕਿਸਮ ਦੀ ਖੌਤੀ ਦੇਸ਼ ਭਗਤੀ ਇਹ ਕਰਦੇ ਹੈਗੇ ਆ। ਅਸਲ 'ਚ ਇਹ ਕਾਰਪੋਰੇਟ ਭਗਤੀ ਕਰਦੇ ਹੈਗੇ ਆ। ਇਸ ਕਰਕੇ ਇਹਨਾਂ ਦਾ ਰਾਸ਼ਟਰ ਦੇ ਦੋ ਹੀ ਨਾਗਰਿਕ ਆ, ਅੰਬਾਨੀ ਅਡਾਨੀ ਤੇ ਹੋਰ ਕਾਰਪੋਰੇਟ ਘਰਾਣੇ। ਇਸੇ ਤਰ੍ਹਾਂ ਇਹ ਹੁਣ ਇਹਨਾਂ ਨੇ ਜਿਹੜੀ ਸੀਗੀ ਮੋਦੀ ਸਰਕਾਰ ਨੇ ਕਿਹਾ ਕਿ ਹਰ ਸਾਲ 2 ਕਰੋੜ ਨੌਕਰੀਆਂ ਦੇਵਾਂਗੇ। ਕਿੱਥੇ ਆ 2 ਕਰੋੜ ਨੌਕਰੀਆਂ? 50 ਸਾਲਾਂ 'ਚ ਬੇਰੁਜ਼ਗਾਰੀ ਦੇ ਰਿਕਾਰਡ ਟੁੱਟ ਗਏ, ਔਰ ਨੌਕਰੀ ਕੀ ਦੇਣੀ ਆ, ਬੇਰੁਜ਼ਗਾਰੀ ਦੇ ਅੰਕੜੇ ਦੇਣੇ ਬੰਦ ਕਰਤੇ ਇਹਨਾਂ ਨੇ। ਔਰ ਕੇਂਦਰ ਤੇ ਸੂਬਿਆਂ ਦੇ ਵਿੱਚ 60 ਲੱਖ ਸਰਕਾਰੀ ਪੋਸਟਾਂ ਖਾਲੀ ਪਈਆਂ ਨੇ। ਉਹ ਪੋਸਟਾਂ ਤੇ ਭਰਤੀ ਤਾਂ ਕੀ ਕਰਨੀ ਆ, ਜਿਹੜੀਆਂ ਨੇ ਨਵੇਂ ਤਾਂ ਕੀ ਪੋਸਟਾਂ ਲੈ ਕੇ ਆਉਣੀਆਂ, ਪਹਿਲੀਆਂ ਪੋਸਟਾਂ ਜਿਹੜੀਆਂ ਨੇ ਖਾਲੀ ਪਈਆਂ ਨੇ। ਤੇ ਰੇਲਵੇ ਵਰਗਾ ਅਦਾਰਾ ਜਿਹਦੇ 'ਚ ਲੱਖਾਂ ਪੋਸਟਾਂ ਖਾਲੀ ਨੇ, ਉਹ ਹੁਣ ਕੌਡੀਆਂ ਦੇ ਭਾਅ ਜਿਹੜਾ ਹੌਲੀ ਹੌਲੀ ਕਾਰਪੋਰੇਟ ਘਰਾਣੇ ਜਿਹੜਾ ਹੈਗਾ ਉਹ ਵੇਚਣਾ ਚਾਹੁੰਦੇ ਹੈਗੇ ਆ। ਕਿਹੜੀ ਚੀਜ਼ ਇਸ ਮੁਲਕ ਦੀ ਨਹੀਂ ਵੇਚੀ ਜਾ ਰਹੀ ਤੇ ਦਾਅਵਾ ਕੀਤਾ ਜਾ ਰਿਹਾ ਹੈਗਾ ਉਹ ਦੇਸ਼ ਭਗਤੀ ਦਾ, ਦਾਅਵਾ ਕੀਤਾ ਜਾ ਰਿਹਾ ਹੈਗਾ ਰਾਸ਼ਟਰਵਾਦ ਦਾ। ਰਾਸ਼ਟਰਵਾਦ ਦਾ ਮਤਲਬ ਇਸ ਦੇਸ਼ ਦੇ ਕਿਰਤੀ ਲੋਕਾਂ ਨੂੰ ਭੁੱਖੇ ਮਾਰਨਾ। ਜੇ ਇਹ ਰਾਸ਼ਟਰਵਾਦ ਆ ਤੇ ਇਹਨਾਂ ਦੇ ਇਸ ਖੋਖਲੇ ਰਾਸ਼ਟਰਵਾਦ ਨੂੰ ਅਸੀਂ ਨਹੀਂ ਮੰਨਦੇਗੇ। ਜੇ ਦੇਸ਼ ਭਗਤੀ ਹੈਗੀ ਆ, ਇਸ ਮੁਲਕ ਦਾ ਜਲ ਜੰਗਲ ਜ਼ਮੀਨ ਬਚਾਉਣਾ ਦੇਸ਼ ਭਗਤੀ ਆ। ਇਸ ਮੁਲਕ ਦੇ ਵਿੱਚ ਹਿੱਟ ਐਂਡ ਰਨ ਲਿਆ ਕੇ ਜਿਹੜਾ ਕਰੋੜਾਂ ਲੋਕਾਂ ਦਾ ਰੁਜ਼ਗਾਰ ਖੋਇਆ, ਉਹ ਕਾਨੂੰਨ ਨੂੰ ਰੱਦ ਕਰਾਉਣਾ ਜਿਹੜਾ ਦੇਸ਼ ਭਗਤੀ ਆ। ਹੁਣ ਪਹਿਲਾਂ ਜਿਹੜੇ ਮੁਲਾਜ਼ਮ ਕੰਮ ਕਰਦੇ ਸੀਗੇ, ਰਿਟਾਇਰ ਹੋ ਜਾਂਦੇ ਸੀ, ਬੁਢਾਪੇ 'ਚ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ। 2005 ਤੋਂ ਬਾਅਦ ਇਹਨਾਂ ਨੇ ਜਿਹੜੀ ਪੈਨਸ਼ਨ ਬੰਦ ਕਰਤੀ ਹੈਗੀ ਆ। ਉਹ ਜਿਹੜੇ ਬੰਦੇ ਸਾਰੀ ਜ਼ਿੰਦਗੀ ਕੰਮ ਕਰਦੇ ਰਹੇ, ਉਹਨਾਂ ਨੂੰ ਪੈਨਸ਼ਨ ਕਿਉਂ ਨਹੀਂ ਮਿਲਣੀ ਚਾਹੀਦੀ? ਅਸੀਂ ਤਾਂ ਇਹ ਕਹਿੰਦੇ ਆ ਕਿ ਕਿਸਾਨਾਂ ਦੀ ਵੀ ਪੈਨਸ਼ਨ ਜਿਹੜੀ ਹੈਗੀ ਆ ਉਹ ਲੱਗਣੀ ਚਾਹੀਦੀ ਹੈਗੀ ਆ। ਇਸ ਮੁਲਕ ਦੇ ਵਿੱਚ ਹਾਲਤ ਇਹ ਆ ਕਿ ਅੱਛੇ ਦਿਨਾਂ ਦਾ ਵਾਅਦਾ ਕਰਕੇ ਆਈ ਸਰਕਾਰ, ਤੇ ਇਹਨਾਂ ਦੇ ਅੱਛੇ ਦਿਨ 10 ਸਾਲਾਂ 'ਚ ਕਿਸੇ ਨੂੰ ਲੱਭੇ ਨਹੀਂਗੇ। ਅੱਛੇ ਦਿਨ ਕਿਹਦੇ ਆਏ ਆ? ਅੱਛੇ ਦਿਨ ਆਏ ਆ ਕਾਰਪੋਰੇਟ ਘਰਾਣਿਆਂ ਦੇ। ਪਿਛਲੇ 9.5 ਸਾਲਾਂ 'ਚ 18 ਲੱਖ ਕਰੋੜ ਰੁਪਈਆ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਇਹਨਾਂ ਨੇ ਮਾਫ ਕਰਤਾ। ਵਿਜੇ ਮਾਲੀਆ ਹਜ਼ਾਰਾਂ ਕਰੋੜ ਰੁਪਈਆ ਲੈ ਗਿਆ, ਉਹ ਵੱਖਰਾ। ਨੀਰਵ ਮੋਦੀ ਹਜ਼ਾਰਾਂ ਕਰੋੜ ਰੁਪਈਆ ਲੈ ਗਿਆ, ਉਹ ਵੱਖਰਾ। ਤੇ ਇਦਾਂ ਦੇ ਹੋਰ ਇਹਨਾਂ ਦੇ ਭਾਜਪਾ ਦੇ ਜਿਹੜੇ ਦੇਸ਼ ਭਗਤ ਆ, ਉਹ ਜਿਹੜੇ ਦੇਸ਼ ਭਗਤੀ ਕਰ ਗਏ ਇੱਥੋਂ ਪੈਸਾ ਹਜ਼ਾਰਾਂ ਕਰੋੜ ਰੁਪਏ ਲੈ ਕੇ, ਉਹ ਵੱਖਰੇ ਆ। ਦੂਜੇ ਪਾਸੇ ਕਿਸਾਨ ਮਜ਼ਦੂਰ ਨੇ ਕਿਸੇ ਬੈਂਕ ਤੋਂ ਕੋਈ 2-4 ਲੱਖ ਰੁਪਈਆ ਲਿਆ, ਉਹਨੂੰ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਕੀਤਾ ਜਾਂਦਾ ਆ। Punjab ਦੀਆਂ ਅਦਾਲਤਾਂ 'ਚ 18,000 ਚੈੱਕ ਬਾਊਂਸ ਦੇ ਕੇਸ ਚੱਲਦੇ ਆ। ਫਰੀਦਕੋਟ ਦੀ ਅਦਾਲਤ ਨੇ ਪਿਛਲੇ ਮਹੀਨੇ ਹੀ 175 ਕਿਸਾਨਾਂ ਨੂੰ ਭਗੌੜਾ ਕਰਾਰ ਦਿੱਤਾ ਚੈੱਕ ਬਾਊਂਸ ਦੇ ਕੇਸਾਂ ਦੇ ਵਿੱਚ। ਇਹ ਕਿਸਾਨ ਦੇਸ਼ ਧਰੋਹੀ ਨੇ?
ਤੇ ਉਹ ਦੇਸ਼ ਭਗਤ ਆ ਨੀਰਵ ਮੋਦੀ ਵਰਗੇ, ਵਿਜੇ ਮਾਲੀਆ ਵਰਗੇ। ਇਸ ਕਰਕੇ ਜਿਹੜਾ ਇਹਨਾਂ ਨੇ ਇੱਕ ਅਡੰਬਰ ਰਚਿਆ ਹੈਗਾ, ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾ ਕੇ ਉਹਨਾਂ ਦੇ ਖਿਲਾਫ ਹੀ, ਉਹਨਾਂ ਦੀ ਜ਼ਿੰਦਗੀ ਦੇ ਮੁੱਦਿਆਂ ਦੇ ਖਿਲਾਫ ਖੜਾ ਕਰਨਾ, ਇਹਦੇ ਖਿਲਾਫ ਅਸੀਂ ਜਿਹੜਾ ਭਾਰਤ ਬੰਦ ਹੈਗਾ ਉਹ ਕਰਨ ਜਾ ਰਹੇ ਹਾਂ ਔਰ ਇੱਕ ਬੇਮਿਸਾਲ ਭਾਰਤ ਬੰਦ ਜਿਹੜਾ 16 ਫਰਵਰੀ ਨੂੰ ਉਹ ਹੋਏਗਾ।
ਕੀ ਜਿਹੜੀਆਂ ਤੁਹਾਨੂੰ ਲੱਗਦਾ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਇਸ ਦੇ ਵਿੱਚ, ਇਹਨਾਂ ਦੇ ਨਾਲ ਵੀ ਜਦੋਂ ਇਹ ਪੂਰੀਆਂ ਹੋ ਗਈਆਂ ਖਤਮ ਹੋ ਜੂ, ਜਾਂ ਕੋਈ ਪੋਲੀਟੀਕਲ ਸੁਨੇਹਾ ਵੀ ਲੈ ਕੇ ਆਊ, ਕੋਈ ਦੇਸ਼ ਦੀ ਰਾਜਨੀਤੀ ਦੇ ਵਿੱਚ ਤਬਦੀਲੀ ਵੱਲ ਨੂੰ ਜਾਂ ਕੇ ਲਈ ਕੋਈ ਹਲਚਲ ਕਰੂਗਾ ਇਹ?
ਦੇਖੋ, ਕਿਸੇ ਵੀ ਸਿਆਸਤ ਦੇ ਵਿੱਚ ਕੋਈ ਵੀ ਤਬਦੀਲੀ ਹੁੰਦੀ ਆ, ਉਹ ਸਮਾਜਿਕ ਲਹਿਰਾਂ ਹੀ ਜਿਹੜੀਆਂ ਨੇ ਪੈਦਾ ਕਰਦੀਆਂ ਨੇ। ਤੁਸੀਂ ਇਹ ਦੇਖੋ ਕਿ ਜਿਹੜਾ ਇਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡ ਰਹੇ ਆ, ਲੜਾ ਰਹੇ ਆ, ਨਫ਼ਰਤ ਪੈਦਾ ਕਰ ਰਹੇ ਹੈਗੇ ਆ, ਠੀਕ ਆ। ਹੁਣ ਤੁਸੀਂ ਇਹ ਦੇਖੋ ਜੋ ਤਿੰਨ ਖੇਤੀ ਕਾਨੂੰਨ ਆਏ, ਇਹਨਾਂ ਨੇ ਕਹਿੰਦਾ ਜਿਹੜਾ ਹਰਿਆਣੇ ਤੇ ਪੱਛਮੀ ਯੂਪੀ ਦਾ ਜਾਟ ਆ ਉਹ ਤਾਂ ਹਿੰਦੂ ਆ, Punjab ਦਾ ਜਿਹੜਾ ਸਿੱਖ ਆ ਬਹੁ ਗਿਣਤੀ ਉਹ ਸਿੱਖ ਆ। ਜੇ ਇਹਨਾਂ ਦੀ ਉਹ ਸਿਆਸਤ ਕਾਮਯਾਬ ਹੋ ਜਾਂਦੀ ਤਾਂ ਤਿੰਨ ਖੇਤੀ ਕਾਨੂੰਨ ਲਾਗੂ ਹੋ ਜਾਣੇ ਸੀ, ਫਿਰ ਇੱਥੋਂ ਦੀ ਜ਼ਮੀਨ ਜਿਹੜੀ ਸੀ ਉਹ ਚਲੀ ਜਾਣੀ ਸੀ। ਲੋਕਾਂ ਨੇ ਇਹਦੀ ਸਿਆਸਤ ਨੂੰ ਸਮਝਿਆ ਤੇ ਇਹ ਕਿਹਾ ਕਿ ਧਰਮ ਤਾਂ ਸਾਡਾ ਨਿੱਜੀ ਮਸਲਾ, ਅਸੀਂ ਜਿਹੜੇ ਮਰਜ਼ੀ ਧਰਮ ਨੂੰ ਮੰਨੀਏ। ਤੁਹਾਨੂੰ ਸਰਕਾਰ 'ਚ ਇਸ ਕਰਕੇ ਨਹੀਂ ਲੈ ਕੇ ਆਂਦਾਗਾ ਕਿ ਤੁਸੀਂ ਪੁਜਾਰੀ ਬਣ ਜਾਓ, ਤੁਹਾਨੂੰ ਸਰਕਾਰ 'ਚ ਇਸ ਕਰਕੇ ਲੈ ਕੇ ਆਂਦਾ ਕਿ ਧਰਮ ਵਾਲਾ ਮਸਲਾ ਤਾਂ ਅਸੀਂ ਆਪੇ ਦੇਖਾਂਗੇ, ਅਸੀਂ ਮੰਦਰ ਜਾਣਾ, ਗੁਰਦੁਆਰੇ ਜਾਣਾ, ਮਸਜਿਦ ਜਾਣਾ, ਜਿੱਥੇ ਮਰਜ਼ੀ ਜਾਣਾ। ਤੁਸੀਂ ਸਾਡਾ ਇਹ ਦੱਸੋ ਕਿ ਜਿਹੜਾ ਤੁਸੀਂ 2 ਕਰੋੜ ਨੌਕਰੀ ਲਿਆਂਦੀ ਸੀ ਉਹਦਾ ਕੀ ਬਣਿਆ? ਜਿਹੜੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਸੀ ਉਹਦਾ ਕੀ ਬਣਿਆ? ਸਵਾਮੀਨਾਥਨ ਕਮਿਸ਼ਨ ਦਾ ਜਿਹੜਾ C2+50 ਦਾ ਫਾਰਮੂਲਾ ਲਾਗੂ ਕਰਨਾ ਸੀ ਉਹਦਾ ਕੀ ਬਣਿਆ? ਜਿਹੜਾ ਇਹ ਗੱਲਾਂ ਨੇ, ਇਹਦੇ ਤੇ ਜਦੋਂ ਅਸੀਂ ਸਮਾਜ ਨੂੰ ਲੈ ਕੇ ਆਉਣੇ ਆ, ਪਰਚੂਨ ਦੇ ਵਿੱਚ ਕਾਰਪੋਰੇਟ ਕਿਉਂ ਆ ਰਿਹਾ, ਜਦੋਂ ਸਮਾਜ ਨੂੰ ਇਸ ਗੱਲ ਤੇ ਲੈ ਕੇ ਆਵਾਂਗੇ, ਪੁਰਾਣੀ ਪੈਨਸ਼ਨ ਬਹਾਲ ਕਿਉਂ ਨਹੀਂ ਹੋਣੀ ਚਾਹੀਦੀ ਇਹ ਉੱਤੇ ਲੈ ਕੇ ਆਵਾਂਗੇ, ਹਿੱਟ ਐਂਡ ਰਨ ਦਾ ਕਾਨੂੰਨ ਰੱਦ ਹੋਣਾ ਚਾਹੀਦਾ, ਜਦੋਂ ਸਮਾਜ ਨੂੰ ਇਸ ਗੱਲ ਤੇ ਲੈ ਕੇ ਆਵਾਂਗੇ ਤੇ ਯਕੀਨਨ ਤੌਰ ਤੇ ਇਸ ਮੁਲਕ ਦੀ ਰਾਜਨੀਤੀ ਨੂੰ ਸੁਨੇਹਾ ਜਾਊਗਾ ਕਿ ਧਰਮ ਦੇ ਨਾਂ ਤੇ ਤੁਸੀਂ ਲੋਕਾਂ ਦੇ ਮੁੱਦੇ ਜਿਹੜੇ ਘੱਟੇ 'ਚ ਨਹੀਂ ਰੋਲ ਸਕਦੇਗੇ। ਲੋਕ ਆਪਣੇ ਮੁੱਦਿਆਂ ਲਈ ਖੜੇ ਹੋਣਗੇ ਤੇ ਤੁਹਾਨੂੰ ਮਜਬੂਰ ਕਰਨਗੇ ਕਿ ਤੁਸੀਂ ਉਹਨਾਂ ਦੇ ਮੁੱਦਿਆਂ ਦੀ ਗੱਲ ਜਿਹੜੀ ਹੈਗੀ ਆ ਉਹ ਕਰੋ।